ਹੋ ਸਕਦੀ। ਕਿਉਂ ਨਹੀਂ ਹੋ ਸਕਦੀ? ਇਹਦਾ ਜਵਾਬ ਅੱਜ ਦੀ ਕਹਾਣੀ ਦੇ ਵਿੱਚ ਆ। ਇਸ ਕਹਾਣੀ ਦੇ ਵਿੱਚ ਇੱਕ ਧੀ ਵੱਲੋਂ ਆਪਣੇ ਪਿਓ ਨੂੰ ਕਹੀ ਗਈ ਗੱਲ ਔਰਤ ਦਾ ਸਾਰਾ ਦਰਦ ਹੀ ਬਿਆਨ ਕਰ ਜਾਂਦੀ ਆ। ਜੇ ਤੁਸੀਂ ਆਪਣੀ ਮਾਂ, ਭੈਣ, ਪਤਨੀ ਤੇ ਆਪਣੀ ਧੀ ਨੂੰ ਪਿਆਰ ਕਰਦੇ ਹੋ ਨਾ, ਤਾਂ ਫਿਰ ਕਮੈਂਟ ਜ਼ਰੂਰ ਕਰਿਓ ਤੇ ਗੱਲ ਨਾਲ ਸਹਿਮਤ ਹੋਏ ਤਾਂ ਫਿਰ share ਵੀ ਜ਼ਰੂਰ ਕਰਿਓ। ਤੇ ਇਸ ਸੱਚੀ ਕਹਾਣੀ ਦੇ ਵਿੱਚ ਇੱਕ ਪਿਓ ਤੇ ਧੀ ਇਕੱਠੇ ਗੱਡੀ ਦੇ ਵਿੱਚ ਬੈਠੇ ਹੋਏ ਕੋਟਕਪੂਰੇ ਤੋਂ ਗੋਨਿਆਣਾ ਰੋਡ ਦੇ ਉੱਤੇ ਆ ਰਹੇ ਆ, ਜੈਤੋ ਲੰਘ ਆਏ ਆ। ਧੀ ਅਵੇਸਲੀ ਹੋਈ ਬੈਠੀ ਆ ਤੇ ਇੱਕੇਦਮ ਗੱਡੀ ਕੰਟਰੋਲ ਤੋਂ ਬਾਹਰ ਹੁੰਦੀ ਆ ਤੇ ਗੱਡੀ ਜੰਪ ਕਰਦੀ ਆ ਬੜੇ ਬੁਰੇ ਤਰੀਕੇ ਦੇ ਨਾਲ। ਧੀ ਸੰਭਲਦੀ ਹੋਈ ਆਪਣੇ ਕੀ ਆ ਪਿਓ ਨੂੰ ਕਹਿੰਦੀ ਆ ਕਿ ਪਾਪਾ, ਕੀ ਹੋ ਗਿਆ? ਪਾਪਾ ਜਵਾਬ ਦਿੰਦੇ ਆ, ਕਹਿੰਦੇ ਧੀਏ, ਪੁਲੀ ਆ ਗਈ ਸੀ ਨਿੱਕੀ ਜਿਹੀ। ਤਾਂ ਧੀ ਕਹਿੰਦੀ ਕਿ ਪੁਲੀ ਪਾਪਾ ਕੀ ਹੁੰਦੀ ਆ? ਤਾਂ ਉਹ ਕਹਿੰਦੇ ਪੁਲ ਤੋਂ ਛੋਟੀ ਤੇ ਕਮਜ਼ੋਰ ਹੁੰਦੀ ਆ। ਇੰਨੀ ਗੱਲ ਸੁਣ ਕੇ ਉਹ ਧੀ ਦੇ ਜ਼ਿਹਨ ਦੇ ਵਿੱਚ ਸਾਰੀ ਕਾਇਨਾਤ ਘੁੰਮ ਜਾਂਦੀ ਆ। ਸੋਚਣ ਲੱਗਦੀ ਆ ਕਿ ਪੂਰੀ ਕਾਇਨਾਤ ਦੇ ਵਿੱਚ ਜਿਹੜੇ ਪੁਲਿੰਗ ਸ਼ਬਦ ਆ, ਮਤਲਬ ਪੁਰਸ਼ ਲਿੰਗ ਵਾਲੇ ਜਿਹੜੇ ਸ਼ਬਦ ਨੇ, ਉਹ ਹਮੇਸ਼ਾ ਵੱਡੇ, ਮਜ਼ਬੂਤ ਤੇ ਤਕੜੇ ਵਾਸਤੇ, ਇਸਤਰੀ ਲਿੰਗ ਹਮੇਸ਼ਾ ਛੋਟੇ, ਕਮਜ਼ੋਰ ਤੇ ਨਰਮ ਵਾਸਤੇ ਵਰਤੇ ਜਾਂਦੇ ਆ। ਤੇ ਆਪਣੇ ਪਿਓ ਨਾਲ ਗੱਲ ਕਰਦੇ ਹੋਏ ਉਹ ਧੀ ਕਹਿੰਦੀ ਆ ਕਿ ਪਾਪਾ, ਇਸ ਤਰ੍ਹਾਂ ਕਿਉਂ ਆ? ਤਾਂ ਦੋਨੇ ਫਿਰ ਸੋਚਦੇ ਹੋਏ ਸ਼ਬਦਾਂ ਦੇ ਜਾਲ ਦੇ ਵਿੱਚ ਉਲਝ ਜਾਂਦੇ ਆ ਤੇ ਸ਼ਬਦ ਫਿਰ ਯਾਦ ਕਰਦੇ ਆ, ਜਿਹੜੇ ਤੁਸੀਂ ਵੀ ਕੀ ਆ ਹੁਣ ਯਾਦ ਕਰਨੇ ਆ ਤੇ ਦੱਸਣਾ ਜਿਹੜੇ ਕੀ ਆ ਮੈਥੋਂ ਰਹਿ ਜਾਂਦੇ ਆ। ਤੇ ਗੱਲ ਪੁਲ ਤੇ ਪੁਲੀ ਤੋਂ ਸ਼ੁਰੂ ਹੁੰਦੀ ਆ। ਫਿਰ ਪਿਓ ਪੁੱਤ ਸੋਚਦੇ ਕੀ ਆ, ਜਿਵੇਂ ਕੌਲਾ ਕੌਲੀ ਆ, ਥਾਲ ਥਾਲੀ ਆ, ਗਲਾਸ ਗਲਾਸੀ ਆ, ਤੌੜਾ ਤੌੜੀ ਆ, ਕੜਾਹਾ ਕੜਾਹੀ, ਡੋਲਾ ਡੋਲਣੀ, ਚਿਮਟਾ ਚਿਮਟੀ, ਟੋਕਰਾ ਟੋਕਰੀ, ਵਾਰ ਵਾਰੀ, ਕੰਘਾ ਕੰਘੀ, ਸੂਆ ਸੂਈ, ਕੁੰਡਾ ਕੁੰਡੀ, ਮੰਜਾ ਮੰਜੀ, ਪੱਖਾ ਪੱਖੀ, ਪੱਲੜ ਪੱਲੀ, ਪਹਾ ਪਹੀ, ਰੱਸਾ ਰੱਸੀ। ਇਹਨਾਂ ਸ਼ਬਦਾਂ ਦੇ ਜਾਲ ਦੇ ਵਿੱਚ ਕੀ ਆ ਉਲਝ ਜਾਂਦੇ ਆ। ਤੇ ਉਸੇ ਟਾਈਮ ਜਿਹੜਾ ਪਿਓ ਆ, ਉਹ ਇੱਕ ਅਪਵਾਦ ਕੱਢ ਲੈਂਦਾ, ਇੱਕ ਐਕਸੈਪਸ਼ਨ ਕੱਢ ਲੈਂਦਾ ਉਹਦੀ, ਜਿੱਥੇ ਇਹ ਚੀਜ਼ ਕੀ ਆ ਨਹੀਂ ਲਾਗੂ ਹੁੰਦੀ। ਤੇ ਕਹਿੰਦਾ ਕੀ ਆ, ਕਹਿੰਦਾ ਧੀਏ, ਇਹ ਇੱਕ ਸ਼ਬਦ ਤੇ ਲਾਗੂ ਨਹੀਂ ਹੁੰਦਾ। ਉਹ ਸ਼ਬਦ ਕਿਹੜਾ? ਤਵਾ ਤਵੀ। ਤੇ ਇਹ ਗੱਲ ਸੁਣ ਕੇ ਧੀ ਫਿਰ ਜਿਹੜਾ ਜਵਾਬ ਦਿੰਦੀ ਆ ਨਾ, ਉਹ ਔਰਤ ਦੇ ਸਾਰੇ ਦਰਦ ਨੂੰ ਬਿਆਨ ਕਰ ਜਾਂਦਾ ਤੇ ਉਹ ਗੱਲ ਕਦੇ ਵੀ ਮੇਰੇ ਜ਼ਿਹਨ ਚੋਂ ਨਿਕਲਦੀ ਨਹੀਂ। ਤਾਂ ਉਹ ਧੀ ਕਹਿੰਦੀ ਕੀ ਆ, ਕਹਿੰਦੀ ਪਾਪਾ, ਤਵੀ ਫਿਰ ਸੇਕ ਵੀ ਵੱਧ ਸਹਿੰਦੀ ਆ ਨਾ। ਅਸੀਂ ਸਾਰੇ ਜਾਣਦੇ ਕਿ ਲੰਗਰਾਂ 'ਚ ਜਿਹੜੀ ਕੀ ਆ ਵੱਡੀ ਸਾਰੀ ਕੀ ਆ ਤਵੀ ਚੜ੍ਹਾ ਕੇ ਔਰਤਾਂ ਰੋਟੀ ਪਕਾ ਰਹੀਆਂ ਹੁੰਦੀਆਂ, ਉਹਨੂੰ ਤਵੀ ਕਿਹਾ ਜਾਂਦਾ। ਤਵਾ ਜਿਹੜਾ ਘਰਾਂ 'ਚ ਅਸੀਂ ਨਿੱਕਾ ਜਿਹਾ ਗੋਲ ਜਿਹਾ ਵਰਤਦੇ ਆ, ਉਹਨੂੰ ਅਸੀਂ ਤਵਾ ਸ਼ਬਦ ਵਰਤਦੇ ਆ, ਜਿਹਨੂੰ ਕਿ ਘੱਟ ਸੇਕ ਸਹਿਣਾ ਪੈਂਦਾ। ਇਹ ਗੱਲ ਸੁਣ ਕੇ ਫਿਰ ਪਿਓ ਵੀ ਕੀ ਉਹਨਾਂ ਸੋਚਾਂ 'ਚ ਗਵਾਚ ਜਾਂਦਾ, ਸੋਚਦਾ ਫਿਰ ਕਿ ਔਰਤ ਕਿੱਥੇ ਕਿੱਥੇ ਕਿੰਨਾ ਸੇਕ ਸਹਿੰਦੀ ਆ। ਤੇ ਜ਼ਿਹਨ ਦੇ ਵਿੱਚ ਕੀ ਗੱਲ ਆਉਂਦੀ ਆ ਕਿ ਸਭ ਤੋਂ ਵੱਡਾ ਸੇਕ ਧੀ ਕਿੱਥੇ ਸਹਿੰਦੀ ਆ? ਜਦੋਂ ਪੈਦਾ ਹੁੰਦੀ ਆ, ਸਭ ਤੋਂ ਪਹਿਲਾਂ ਜੰਮਣ ਦੀ ਖੁਸ਼ੀ ਖੋਹਣ ਦਾ ਸੇਕ ਸਹਿੰਦੀ ਆ। ਤੇ ਫਿਰ ਚਾਰ ਦੀਵਾਰੀ 'ਚ ਕੈਦ ਆਪਦੇ ਭਰਾਵਾਂ ਦੇ ਮੁਕਾਬਲੇ ਮਿਲੀ ਹੋਈ ਨਾ ਮਾਤਰ ਆਜ਼ਾਦੀ ਦਾ ਸੇਕ ਸਹਿੰਦੀ ਆ। ਉਸ ਤੋਂ ਅੱਗੇ ਜਾ ਕੇ ਫਿਰ ਆਪਣੇ ਕੀ ਆ ਵਿਆਹ ਤੋਂ ਬਾਅਦ ਆਪਣੇ ਮਾਪਿਆਂ ਨੂੰ ਛੱਡਣ ਦਾ ਸੇਕ ਸਹਿੰਦੀ ਆ। ਤੇ ਫਿਰ ਆਪਣੀ ਟੀਨੇਜਰ ਤੋਂ ਲੈ ਕੇ ਬੁਢਾਪੇ ਤੱਕ ਆਪਣੀ ਜ਼ਿੰਦਗੀ ਦਾ ਛੇਵਾਂ ਹਿੱਸਾ ਉਹ ਮਹਾਮਾਰੀ ਦੇ ਰੂਪ ਦੇ ਵਿੱਚ ਜਿਹੜਾ ਕੀ ਹੈ ਕੁਦਰਤ ਵੱਲੋਂ ਉਹਨੂੰ ਮਿਲਿਆ ਹੋਇਆ, ਉਸ ਮਹਾਮਾਰੀ ਦਾ ਸੇਕ ਸਹਿੰਦੀ ਆ। ਤੇ ਫਿਰ ਆਪਣੇ ਤੇ ਫਿਰ ਆਪਣੇ ਧੀਆਂ ਪੁੱਤ ਜੰਮਣ ਤੇ ਜਾਂ ਬੱਚਾ ਜੰਮਣ ਦੀਆਂ ਦਰਦਾਂ ਉਹਦਾ ਸੇਕ ਸਹਿੰਦੀ ਆ, ਜਿਹਦਾ ਮਰਦ ਸਮਾਜ ਅੰਦਾਜ਼ਾ ਵੀ ਨਹੀਂ ਲਾ ਸਕਦਾ। ਤੇ ਰਸੋਈ ਦਾ ਸੇਕ ਤਾਂ ਸਹਿੰਦੀ ਸਹਿੰਦੀ ਆ ਸਾਰਾ, ਉਸ ਤੋਂ ਬਿਨਾਂ ਪਹਿਲਾਂ ਪਿਓ, ਫਿਰ ਭਰਾ, ਫਿਰ ਪਤੀ ਤੇ ਬਾਅਦ ਚ ਬੁਢਾਪੇ 'ਚ ਪੁੱਤਾਂ ਦੁਆਰਾ ਥੋਪੀ ਗਈ ਮਰਦ ਪ੍ਰਧਾਨ ਸੋਚ ਦਾ ਸੇਕ ਸਹਿੰਦੀ ਆ। ਤੇ ਅਖੀਰ ਸਿਵਿਆਂ ਦੇ ਸੇਕ ਸਹਿਣ ਤੋਂ ਪਹਿਲਾਂ ਵੀ ਉਹ ਧੀ ਆਪਣੇ ਪੇਕਿਆਂ ਦਾ ਕਫਨ ਉਡੀਕਣ ਦਾ ਸੇਕ ਸਹਿੰਦੀ ਆ। ਇਸੇ ਕਰਕੇ ਅਖੀਰ 'ਚ ਮੈਂ ਜਿਹੜੀ ਸ਼ੁਰੂਆਤ 'ਚ ਗੱਲ ਕਹੀ ਸੀ ਕਿ ਔਰਤ ਮਰਦ ਦੇ ਬਰਾਬਰ ਨਹੀਂ ਪਹੁੰਚ ਸਕਦੀ, ਇਹਨੂੰ ਉਲਟਾਉਂਦਾ ਹੋਇਆ ਗੱਲ ਕਰੂੰਗਾ ਕਿ ਮਰਦ ਕਦੇ ਵੀ ਔਰਤ ਦੀ ਬਰਾਬਰੀ ਨਹੀਂ ਕਰ ਸਕਦਾ। ਪਰ ਸਾਡੇ ਜ਼ਿਹਨ ਦੇ ਵਿੱਚ ਬਚਪਨ ਤੋਂ ਲੈ ਕੇ ਸਾਡੇ ਆਲੇ ਦੁਆਲੇ ਹਰ ਚੀਜ਼ ਦੇ ਵਿੱਚ ਸਾਨੂੰ ਸ਼ਬਦਾਂ ਦੇ ਰੂਪ ਦੇ ਵਿੱਚ ਔਰਤ ਨੂੰ ਇੱਕ ਕਮਜ਼ੋਰ ਦਿਖਾਇਆ ਗਿਆ ਤੇ ਉਹਦੀ ਮਾਨਸਿਕਤਾ ਨੂੰ ਕਮਜ਼ੋਰ ਕੀਤਾ ਗਿਆ। ਤੇ ਮਰਦ ਦੇ ਦਿਮਾਗ ਦੇ ਵਿੱਚ ਹਰ ਇੱਕ ਜਿਹੜੇ ਸ਼ਬਦ ਹੁੰਦੇ ਸਾਡੇ ਆਲੇ ਦੁਆਲੇ ਜਿੰਨੀਆਂ ਚੀਜ਼ਾਂ ਅਸੀਂ ਵਰਤਦੇ ਹਾਂ, ਉਹਨਾਂ ਦੇ ਵਿੱਚ ਪੁਲਿੰਗ ਸ਼ਬਦਾਂ ਦੇ ਨਾਲ ਮਜ਼ਬੂਤ ਚੀਜ਼ਾਂ ਨੂੰ ਸੰਬੋਧਨ ਕੀਤਾ ਜਾਂਦਾ, ਜਿਹੜੀ ਜੰਮਣ ਤੋਂ ਲੈ ਕੇ ਕੀ ਆ ਮਰਦਾਂ ਦੇ ਵਿੱਚ ਇੱਕ ਸੁਪੀਰੀਅਰਟੀ ਭਰ ਦਿੰਦੀ ਆ ਤੇ ਔਰਤਾਂ ਦੇ ਵਿੱਚ ਇਨਫੀਰੀਅਰ ਕੰਪਲੈਕਸ ਭਰ ਦਿੰਦੀ ਆ। ਤੇ ਜਿਹੜੀਆਂ ਧੀਆਂ ਪੜ੍ਹ ਲਿਖ ਕੇ ਇਹਦੇ ਵਿੱਚੋਂ ਨਿਕਲ ਜਾਂਦੀਆਂ ਨੇ, ਉਹ ਫਿਰ ਅੱਜ ਅਸੀਂ ਸਾਰੇ ਜਾਣਦੇ ਆ ਮਰਦਾਂ ਨੂੰ ਨਾਲ ਨਹੀਂ ਰਲਣ ਦਿੰਦੀਆਂ। ਔਰਤ ਮਰਦ ਦੇ ਬਰਾਬਰ ਕਦੇ ਵੀ ਨਹੀਂ ਹੋ ਸਕਦੀ। ਕਿਉਂ ਨਹੀਂ ਹੋ ਸਕਦੀ? ਇਹਦਾ ਜਵਾਬ ਅੱਜ ਦੀ ਕਹਾਣੀ ਦੇ ਵਿੱਚ ਆ। ਇਸ ਕਹਾਣੀ ਦੇ ਵਿੱਚ ਇੱਕ ਧੀ ਵੱਲੋਂ ਆਪਣੇ ਪਿਓ ਨੂੰ ਕਹੀ ਗਈ ਗੱਲ ਔਰਤ ਦਾ ਸਾਰਾ ਦਰਦ ਹੀ ਬਿਆਨ ਕਰ ਜਾਂਦੀ ਆ। ਜੇ ਤੁਸੀਂ ਆਪਣੀ ਮਾਂ, ਭੈਣ, ਪਤਨੀ ਤੇ ਆਪਣੀ ਧੀ ਨੂੰ ਪਿਆਰ ਕਰਦੇ ਹੋ ਨਾ, ਤਾਂ ਫਿਰ ਕਮੈਂਟ ਜ਼ਰੂਰ ਕਰਿਓ ਤੇ ਗੱਲ ਨਾਲ ਸਹਿਮਤ ਹੋਏ ਤਾਂ ਫਿਰ share ਵੀ ਜ਼ਰੂਰ ਕਰਿਓ। ਤੇ ਇਸ ਸੱਚੀ ਕਹਾਣੀ ਦੇ ਵਿੱਚ ਇੱਕ ਪਿਓ ਤੇ ਧੀ ਇਕੱਠੇ ਗੱਡੀ ਦੇ ਵਿੱਚ ਬੈਠੇ ਹੋਏ ਕੋਟਕਪੂਰੇ ਤੋਂ ਗੋਨਿਆਣਾ ਰੋਡ ਦੇ ਉੱਤੇ ਆ ਰਹੇ ਆ, ਜੈਤੋ ਲੰਘ ਆਏ ਆ। ਧੀ ਅਵੇਸਲੀ ਹੋਈ ਬੈਠੀ ਆ ਤੇ ਇੱਕੇਦਮ ਗੱਡੀ ਕੰਟਰੋਲ ਤੋਂ ਬਾਹਰ ਹੁੰਦੀ ਆ ਤੇ ਗੱਡੀ ਜੰਪ ਕਰਦੀ ਆ ਬੜੇ ਬੁਰੇ ਤਰੀਕੇ ਦੇ ਨਾਲ। ਧੀ ਸੰਭਲ।